ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਸੁਪਰ ਕਲੈਕਸ਼ਨ ਆ। ਜਿਹੜੀ ਪਿਛਲੀ ਵੀਡੀਓ ਆਪਾਂ ਪਾਈ ਸੀਗੀ, ਵਿੰਟਰ ਦੀ ਲਾਸਟ ਕਲੈਕਸ਼ਨ ਸੀਗੀ, ਬਹੁਤ ਪਿਆਰ ਦਿੱਤਾ ਤੇ ਹੁਣ ਤੱਕ ਉਹਦੀ ਜਾਣੀ ਕਿ ਸਕਰੀਨਸ਼ਾਟ ਆ ਰਹੇ ਆ ਭੈਣਾਂ ਦੇ, ਬਹੁਤ ਜਾਣੀ ਕਿ ਪਿਆਰ ਦੇ ਰਹੀਆਂ ਨੇ। ਉਹ ਸੂਟਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਵਾ, ਪਰ ਜਿਹੜਾ ਵੀ ਸਟਾਕ ਹੁਣ ਲਾਸਟ ਚੱਲ ਰਿਹਾ ਉਹ ਲਾਸਟ ਆ ਜੀ। ਉਸ ਤੋਂ ਬਾਅਦ ਉਹਦੀ ਰਿਪੀਟ ਬਿਲਕੁਲ ਨਹੀਂ ਹੈਗੀ, ਕਿਉਂਕਿ ਇਹ ਸਾਰਾ ਸਟਾਕ ਅਸੀਂ ਸੋਲਡ ਆਊਟ, ਸਾਰਾ ਸੇਲ ਦੇ ਉੱਪਰ ਕੀਤਾ ਹੋਇਆ। ਜਿੰਨੇ ਵੀ ਪੀਸ ਨੇ ਸਾਰੇ ਸੇਲ ਦੇ ਵਿੱਚ ਨੇ ਤੇ ਪੂਰੀ ਲੈਸ ਤੋਂ ਲੈਸ ਤੁਹਾਨੂੰ ਇਹ ਮਿਲ ਰਹੀ ਹੈ, ਜਾਣੀ ਕਿ ਬਹੁਤ ਸੋਹਣੀ। ਅੱਜ ਦੀ ਜਿਹੜੀ ਆ ਇਹ ਵੀ ਪਿਓਰ ਪਸ਼ਮੀਨਾ ਦੇ ਸੂਟ ਰਹਿਣਗੇ। ਸਾਰੀ ਵਿੰਟਰ ਦੀ ਕਲੈਕਸ਼ਨ ਰਹੂਗੀ, ਪਿਓਰ ਪਸ਼ਮੀਨਾ ਦੇ ਸੂਟ ਰਹਿਣਗੇ। ਲਾਸਟ ਸਟਾਕ ਆ, ਕਿਸੇ 'ਚ ਸਿੰਗਲ ਪੀਸ ਆ, ਕਿਸੇ 'ਚ ਹੈਗਾ ਕਲਰ, ਕਿਸੇ 'ਚ ਨਹੀਂ ਹੈਗਾ। ਸੋ ਜਿਹੜੀਆਂ ਵੀ ਭੈਣਾਂ ਨੇ ਇਹਨਾਂ ਦੇ ਫਾਇਦੇ ਲੈਣੇ ਨੇ, ਉਹ ਵੀਡੀਓ ਵੀ ਬਹੁਤ ਪਿਆਰ ਦਿੱਤਾ, ਇਹਨੂੰ ਵੀ ਓਨਾ ਹੀ ਪਿਆਰ ਦਿਓ ਕਿਉਂਕਿ ਪੂਰੇ ਫਾਇਦੇ ਵਾਲੀ ਵੀਡੀਓ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀ ਰੇਂਜ ਦੀ ਗੱਲ ਕਰੀਏ, ਰੇਂਜ ਇਹਨਾਂ ਦੀ ਬਹੁਤ ਹੀ ਜ਼ਿਆਦਾ ਘੱਟ, ਸਾਰੇ ਦੋ ਹਜ਼ਾਰ ਪੱਚੀ ਸੌ ਤੱਕ ਵਾਲੇ ਸੂਟ ਆ। ਦੋ ਹਜ਼ਾਰ ਪੰਜਾਹ, ਪੱਚੀ ਸੌ, ਸਾਢੇ ਬਾਈ ਸੌ, ਸਾਰੇ ਇਹ ਰੇਂਜਾਂ ਵਾਲੇ ਸੂਟ ਆ। ਪਿਓਰ ਪਸ਼ਮੀਨਾ ਰਸ਼ੀਆ ਬ੍ਰਾਂਡ ਦਾ, ਬਹੁਤ ਸੋਹਣੇ ਸੁਪਰ ਕਲੈਕਸ਼ਨਾਂ ਨੇ ਸਾਰੀਆਂ ਇਹ। ਸੋ ਜਿਹੜੀਆਂ ਭੈਣਾਂ ਨੇ ਵੀ ਫਾਇਦੇ ਲੈਣੇ ਨੇ, ਜਿਨ੍ਹਾਂ ਨੂੰ ਤਾਂ ਲੋੜ ਆ ਉਹਨਾਂ ਦੇ ਤਾਂ ਬਹੁਤ ਜ਼ਿਆਦਾ ਫਾਇਦੇ ਆ, ਜਿਨ੍ਹਾਂ ਨੇ ਲੈ ਕੇ ਰੱਖਣੇ ਆ ਉਹਨਾਂ ਦੇ ਵੀ ਫਾਇਦੇ ਆ, ਕਿਉਂਕਿ ਆਉਣ ਵਾਲਾ ਸੀਜ਼ਨ ਤਾਂ ਹਰ ਸੀਜ਼ਨ ਰਿਪੀਟ ਟੂ ਰਿਪੀਟ ਆਉਂਦਾ ਹੀ ਰਹਿੰਦਾ ਤੇ ਇਹ ਕਲੈਕਸ਼ਨਾਂ ਉਦੋਂ ਪੂਰੀਆਂ ਰੇਟਾਂ ਤੇ ਵਿਕਦੀਆਂ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਪਸੰਦ ਹੋਏ, ਫਟਾਫਟ ਲੈ ਲਿਓ ਸਕਰੀਨਸ਼ਾਟ। ਬਹੁਤ ਜ਼ਿਆਦਾ ਪ੍ਰਾਈਸ ਸੁਣ ਕੇ ਬਹੁਤ ਖੁਸ਼ ਹੋ ਜਾਓਗੇ, ਇੰਨਾ ਸੋਹਣਾ ਪ੍ਰਾਈਸ ਲੈ ਕੇ ਆਏ ਆ ਇਹ ਵਾਲੇ ਸੂਟ। ਪਹਿਲਾਂ ਮੈਂ ਦੋ ਸੂਟ ਤੁਹਾਨੂੰ ਦਿਖਾਉਣ ਲੱਗੀ ਹਾਂ ਕਿਉਂਕਿ ਇਹਨਾਂ ਦੀ ਡਿਫਰੈਂਟ ਰੇਂਜ ਆ। ਬਾਕੀ ਜਿੰਨਾ ਵੀ ਸਟਾਕ ਆ ਸਾਰਾ ਸੋਲਡ ਆਊਟ, ਇੱਕੋ ਹੀ ਰੇਟ ਦੇ ਉੱਪਰ ਆ, ਇੱਕੋ ਹੀ ਰੇਟ ਆਪਾਂ ਉਹਦਾ ਕੀਤਾ ਵਾ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਉਹਨਾਂ ਦੇ ਤਾਂ ਸਕਰੀਨਸ਼ਾਟ ਲੈਣੀ ਆ। ਇਹ ਵਾਲੇ ਦੋ ਸੂਟ, ਇਹਨਾਂ ਦੇ ਉੱਤੇ ਵਰਕ ਮਿਲੂਗਾ, ਇਹ ਪਿਓਰ ਪਸ਼ਮੀਨਾ ਰਹੂਗਾ, ਰਸ਼ੀਆ ਬ੍ਰਾਂਡ ਆ, ਸਾਰੇ ਰਸ਼ੀਆ ਬ੍ਰਾਂਡ ਦੀ ਕੁਆਲਿਟੀ ਪੂਰੀ ਸੁਪਰ ਆ। ਜਿਹੜੀਆਂ ਭੈਣਾਂ ਇਹਨੂੰ ਯੂਜ਼ ਕਰ ਰਹੀਆਂ, ਰਾਮਟੈਕਸ ਹੋ ਗਿਆ, ਰਸ਼ੀਆ ਹੋ ਗਿਆ, ਸੁਪਰ ਕਲੈਕਸ਼ਨਾਂ ਲੈ ਕੇ ਆਉਂਦਾ। ਪਿਓਰ ਜਿਹੜਾ ਲਾਈਟ ਵੇਟ ਪਸ਼ਮੀਨਾ ਭੈਣਾਂ ਮੰਗਦੀਆਂ ਰਹਿੰਦੀਆਂ ਨੇ, ਉਹ ਵਾਲਾ ਇਹ ਪਸ਼ਮੀਨਾ ਜਿਹਨੂੰ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ। ਕੋਈ ਇਹ ਤੇ ਲੂ ਨਹੀਂ ਆਉਂਦਾ, ਕੋਈ ਬੁਰ ਨਹੀਂ ਆਉਂਦਾ, ਕੋਈ ਕੱਪੜੇ ਦੀ, ਕੋਈ ਕਲਰ ਦੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਪੂਰੀ ਫੁੱਲ ਔਨ ਗਾਰੰਟੀ ਤੇ ਦਿੰਨੇ ਆ ਤੇ ਪੂਰਾ ਵਧੀਆ ਇਹਨੂੰ ਰਿਸਪੌਂਸ ਮਿਲਦਾ। ਸੋ ਇਹ ਹੈਗਾ ਫਰਸਟ ਸੂਟ, ਦੇਖ ਸਕਦੇ ਹੋ ਸਾਰੀ ਸ਼ਰਟ ਤੇ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੂਗਾ। ਆਰੀ ਦਾ ਕੰਮ ਨਹੀਂ ਹੈਗਾ, ਸਾਰਾ ਥ੍ਰੈਡ ਦਾ ਕੰਮ ਆ, ਸਾਰਾ ਥ੍ਰੈਡ ਦਾ ਕੰਮ ਆ। ਤੁਹਾਨੂੰ ਨੇੜੇ ਤੋਂ ਪਤਾ ਲੱਗਦਾ ਹੋਊਗਾ, ਬਹੁਤ ਸੋਹਣਾ ਸੁਪਰ ਇਹ ਸਾਰਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਇਸ ਤਰ੍ਹਾਂ ਹੈਗੇ, ਇਹ ਬਲੂ ਸ਼ੇਡ ਦੇ ਉੱਪਰ ਆ, ਪਰਪਲ ਬਲੂ ਜਿਹਾ ਸ਼ੇਡ ਆ ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ ਸੂਟ ਦੀ। ਇਹ ਹੈਗੀ ਸ਼ਰਟ, ਨਾਲ ਸੇਮ ਮਿਲੂਗੀ ਸੈਲਫ ਪ੍ਰਿੰਟਡ ਬਾਟਮ।
ਆ ਲਓ, ਨਾਲ ਸੇਮ ਹੈਗੀ ਆ ਸੈਲਫ ਪ੍ਰਿੰਟਡ ਬਾਟਮ। ਬਹੁਤ ਸੋਹਣਾ, ਯਾਨੀ ਕਿ ਸਟੱਫ ਤਾਂ ਪੂਰਾ ਸੁਪਰ ਆ। ਬਹੁਤ ਭੈਣਾਂ ਤੱਕ ਬਣ ਕੇ ਜਾ ਚੁੱਕੇ ਨੇ, ਸਟਿਚਿੰਗ ਹੋ ਕੇ ਵੀ ਸਾਡੇ ਕੋਲੋਂ ਇਹਦੇ ਨਾਲ ਦੇ ਬਹੁਤ ਸੂਟ ਗਏ ਨੇ ਤੇ ਉਹਨਾਂ ਨੂੰ ਪਤਾ ਵੀ ਆ ਕਿ ਉਸ ਟਾਈਮ ਉਹਨਾਂ ਨੇ ਕੀ ਖਰੀਦ ਸੀ, ਪਰ ਹੁਣ ਇਹ ਪਿੱਛੋਂ ਹੀ ਇੰਨੀ ਲੈਸ ਆਈ ਆ। ਸੋ ਇਹ ਤੁਹਾਡੇ ਫਾਇਦੇ ਹੀ ਹੋ ਰਿਹਾ। ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ, ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਲਓ ਜੀ, ਨਾਲ ਸੇਮ ਹੈਗੇ ਬਹੁਤ ਹੀ ਸੋਹਣੇ ਮੋਡਾਲ ਦੇ ਦੁਪੱਟੇ। ਬਹੁਤ ਸੋਹਣਾ ਦੁਪੱਟਾ ਲੱਗਿਆ, ਸਾਰਾ ਡਿਜੀਟਲ। ਆ ਲਓ, ਪਿਓਰ ਮੋਡਾਲ ਦਾ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਦਵਾਂਗੇ। ਆ ਲਓ ਜੀ, ਦੋ ਕਲਰ ਦਵਾਂਗੇ। ਪ੍ਰਾਈਸ ਸਾਰਿਆਂ ਦਾ ਇਹਨਾਂ ਦਾ ਸਕਰੀਨ ਤੇ ਮੈਂਸ਼ਨ ਹੋ ਜਾਊਗਾ, ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ। ਇਹ ਦੋ ਸੂਟ ਪੈਂਤੀ ਸੌ ਦੇ ਮਿਲ ਜਾਣਗੇ। ਸਿੰਗਲ ਸੂਟ ਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਹੀ ਰਿਹਾ ਹੋਣਾ, ਪਰ ਜਿਨ੍ਹਾਂ ਨੇ ਦੋਨੇ ਹੀ ਬੁਕਿੰਗ ਕਰਵਾਉਣੀ ਹੋਏ, ਦੋਨੇ ਸੂਟ ਲੈਣੇ ਹੋਏ, ਤਾਂ ਪੈਂਤੀ ਸੌ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਨਾਲ ਇਹ ਹੈਗਾ ਬਲੈਕ ਕਲਰ, ਇੱਕ ਹੈਗਾ ਇਹ blue shade, proper blue shade ਆ, ਪਰਪਲ ਬਲੂ ਬਲੂ ਜਿਹਾ ਜਿਹੜਾ ਹੁੰਦਾ ਵਾ, ਲਵੈਂਡਰ ਜਾਂ ਡਾਰਕ ਟੋਨ ਕਹਿ ਦਈਏ, ਉਹ ਵਾਲੀ ਟੋਨ ਆ ਇਹ। ਤੇ ਇਹ ਹੈਗਾ ਬਲੈਕ ਤੇ ਸਾਰਾ ਥ੍ਰੈਡ ਦਾ ਕੰਮ ਮਿਲੂਗਾ, ਸਾਰਾ ਆਲਮੋਸਟ ਥ੍ਰੈਡ ਦਾ ਕੰਮ ਆ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆ।
Unknown caller.
ਆ ਲਓ ਜੀ, ਇੱਥੋਂ ਆਪਣੀ ਹੁੰਦੀ ਆ ਅੱਜ ਦੀ ਵੀਡੀਓ ਦਾ ਜਿਹੜੀ ਇੱਕੋ ਹੀ ਰੇਟ ਦੇ ਵਿੱਚ ਤੁਹਾਨੂੰ ਮਿਲੂਗੀ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੇ ਸਾਰੇ ਸੂਟ ਮਿਲਣਗੇ ਇਹ। ਆ ਲਓ, ਇਹ ਹੈਗੀ ਸ਼ਰਟ, ਇਸ ਤਰ੍ਹਾਂ ਮਿਲੂਗੀ ਇਹਦੀ ਸ਼ਰਟ ਦੀ ਲੁੱਕ, ਬਹੁਤ ਹੀ ਸੋਹਣੀ, ਬਹੁਤ ਪਿਆਰੀ। ਇਹ ਸ਼ਿਮਰ ਪਸ਼ਮੀਨਾ, ਸ਼ਿਮਰ ਪਸ਼ਮੀਨਾ ਵਾ, ਬਹੁਤ ਹੀ ਸੋਹਣਾ, ਬਿਲਕੁਲ ਲਾਈਟ ਬ੍ਰਾਂਡ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਸੁਪਰ ਕਲੈਕਸ਼ਨਾਂ ਨੇ, ਇੱਕ ਪਰਸੈਂਟ ਵੀ ਕੋਈ ਕੰਪਲੇਨ ਨਹੀਂ ਆਉਣੀ ਕੱਪੜੇ ਦੀ। ਸੇਲ 'ਚ ਦੇ ਰਹੇ ਆ, ਪਰ ਫੇਰ ਵੀ ਪੂਰਾ ਇਹ ਗਾਰੰਟੀ ਦੇ ਨਾਲ ਕੱਪੜਾ ਤੁਹਾਨੂੰ ਦੇ ਰਹੇ ਆ, ਕਿਉਂਕਿ ਅਸੀਂ ਸੀਜ਼ਨ 'ਚ ਇਹਨੂੰ ਸੇਲ ਕੀਤਾ ਵਾ ਜੀ, ਕਿਉਂਕਿ ਅਸੀਂ ਸੀਜ਼ਨ 'ਚ ਇਹ ਵਾਲੇ stock same colour same design ਅਸੀਂ ਸੇਲ ਕਰ ਚੁੱਕੇ ਆ, ਪਰ ਹੁਣ ਇਹ ਸਾਨੂੰ ਵੀ ਲੈਸ 'ਚ ਆਇਆ ਤੇ ਤੁਹਾਡੇ ਫਾਇਦਿਆਂ ਕਰਕੇ ਅਸੀਂ ਰਿਪੀਟ ਇਹ ਚੱਕੀ ਆ। ਜਾਂਦੀ ਸਰਦੀਆਂ ਦੇ ਇਹ ਜਾਂਦੇ ਜਾਂਦੇ ਤੋਹਫੇ ਨੇ ਸਮਝ ਲਓ ਤੁਹਾਡੇ ਲਈ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਤੇ ਰਿਪੀਟ ਟੂ ਰਿਪੀਟ ਡਿਮਾਂਡ ਉਦੋਂ ਵੀ ਇਹਨਾਂ ਦੀ ਬਹੁਤ ਜ਼ਿਆਦਾ ਸੀ ਇਹ ਵਾਲੇ ਸੂਟਾਂ ਦੀ, ਤੇ ਹੁਣ ਤਾਂ ਜਿਹੜੀਆਂ ਭੈਣਾਂ ਲੈਣਗੀਆਂ ਉਹਨਾਂ ਨੂੰ ਪਤਾ ਹੀ ਆ ਵੀ ਉਹਨਾਂ ਦੇ ਕਿੰਨੇ ਫਾਇਦਿਆਂ ਦੇ ਵਿੱਚ ਇਹ ਵਾਲੇ ਸੂਟ ਉਹਨਾਂ ਤੱਕ ਪਹੁੰਚਣੇ ਨੇ। ਸੋ ਨਾਲ ਇਹਨਾਂ ਦੇ ਵੀ ਸੇਮ ਮੋਡਾਲ ਦੇ ਮਿਲ ਗਏ ਦੁਪੱਟੇ, ਬਹੁਤ ਸੋਹਣੇ ਸਾਰੇ ਡਿਜੀਟਲ ਦੁਪੱਟੇ ਮਿਲਣਗੇ। ਲਓ, ਬਹੁਤ ਸੋਹਣੀ ਸੁਪਰ ਕਲੈਕਸ਼ਨ ਆ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਪਣੇ ਆਰਡਰ ਕਰੀ ਚੱਲਿਓ। ਨਾਲ ਦੀ ਨਾਲ ਇਹ ਮੈਚਿੰਗ ਸੂਟ ਆ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹ ਮੈਚਿੰਗ ਆ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ, ਕੋਈ ਆਲ ਓਵਰ ਹੋ, ਕੋਈ ਮੈਚਿੰਗ ਹੋ, ਕਿਉਂਕਿ ਇਹ ਸਾਰੇ ਸਾਨੂੰ ਸਿੰਗਲ ਸਿੰਗਲ ਜਾਂ ਡਬਲ ਡਬਲ ਪੀਸ ਹੀ ਕੋਈ ਕੋਈ ਮਿਲਿਆ ਵਾ। ਆ ਲਓ, ਇਹ ਵੀ ਪਿਓਰ ਪਸ਼ਮੀਨਾ ਸ਼ਿਮਰ ਆ। ਆ ਲਓ ਜੀ, ਟੈਗਿੰਗ ਨਾਲ ਮਿਲੂਗੀ ਰਸ਼ੀਆ ਦੀ। ਦੇਖੋ, ਰਸ਼ੀਆ ਬ੍ਰਾਂਡ ਦੇ ਆ, ਸੁਪਰ ਕਲੈਕਸ਼ਨ ਆ। ਬਿਲਕੁਲ ਹੀ ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਜਿੰਨਾ ਮਰਜ਼ੀ ਇਹਨੂੰ ਮਤਲਬ ਕਿ ਜਮਾ ਸੌਫਟ ਆ, ਇੱਕ ਪਰਸੈਂਟ ਵੀ ਸਿੰਥੈਟਿਕ ਨਹੀਂ। ਬਹੁਤ ਪਿਓਰ ਪਸ਼ਮੀਨਾ, ਲਾਈਟ weight ਜਿਹਨੂੰ ਕਹਿ ਦਿੰਦੇ ਆ, ਪਿਓਰ ਕਹਿ ਦਿੰਦੇ ਆ, ਜਿਨ੍ਹਾਂ ਤੇ ਹਮੇਸ਼ਾ ਪੁੱਛਦੇ ਆ, ਦੀਦੀ ਲੂੰ ਤਾਂ ਨਹੀਂ ਆਊਗਾ, ਬੁਰ ਤਾਂ ਨਹੀਂ ਆਊਗਾ, ਸ਼ਰਿੰਕ ਤਾਂ ਨਹੀਂ ਹੋਊਗਾ, ਕਲਰ ਤਾਂ ਨਹੀਂ ਕੰਪਲੇਨ ਕੋਈ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ। ਜੇ ਕੋਈ ਕੰਪਲੇਨ ਆਉਂਦੀ ਆ ਤਾਂ ਸੂਟ ਸਾਡਾ ਹੋਊਗਾ। ਬਹੁਤ ਸੋਹਣੀ ਚੀਜ਼ ਆ, ਬਸ ਤੁਸੀਂ ਆਪਣੇ ਫਟਾਫਟ ਆਰਡਰ ਕਰਨੇ ਆ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਇਹ ਵਾਲਾ ਡਿਜ਼ਾਈਨ ਵੀ ਪੂਰਾ ਸੁਪਰ ਹਿੱਟ ਰਿਹਾ ਵਿੰਟਰ ਦੇ ਵਿੱਚ। ਇਹ ਰਹੂਗਾ all over, all over suit ਆ, ਨਾਲ ਸੇਮ ਆਊਗਾ ਮੁਡਾਲ ਦਾ ਦੁਪੱਟਾ। ਆ ਲਓ ਜੀ, ਪ੍ਰਾਈਸ ਇਹਨਾਂ ਸੂਟਾਂ ਦਾ ਰਹੂਗਾ ਸੋਲਾਂ ਸੌ ਦਾ ਸਿੰਗਲ ਸੂਟ ਰਹੂਗਾ, ਪਰ ਜਿਹੜੀਆਂ ਭੈਣਾਂ ਦੋ ਸੂਟ ਲੈਣਗੀਆਂ, ਤਿੰਨ ਹਜ਼ਾਰ ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਤਿੰਨ ਹਜ਼ਾਰ ਰੁਪਿਆ ਦੋ ਸੂਟਾਂ ਦੀ ਕਾਸਟ ਰਹੂਗੀ। ਜੇ ਤੁਸੀਂ ਸਿੰਗਲ ਸੂਟ ਲੈਂਦੇ ਹੋ ਤਾਂ ਸੋਲਾਂ ਸੌ ਦੇ ਵਿੱਚ ਸਿੰਗਲ ਸੂਟ ਤੁਹਾਨੂੰ ਮਿਲੂਗਾ ਜੀ। ਆ ਲਓ, ਸਾਰੇ ਦੋ ਦੋ ਹਜ਼ਾਰ, ਅਠਾਰਾਂ ਅਠਾਰਾਂ ਸੌ ਤੱਕ ਸੇਲ ਹੋਏ ਹੋਏ ਨੇ, ਬਾਈ ਸੌ ਤੱਕ ਵੀ ਸੇਲ ਹੋਏ ਨੇ, ਪਰ ਇੰਨੀ ਲੈਸ ਦੇ ਵਿੱਚ ਹੁਣ ਇਹ ਆਏ ਨੇ ਕਿ ਤੁਹਾਨੂੰ ਇਹ ਇੱਕ ਇੱਕ ਸੂਟ ਚਾਹੇ ਮੰਗਾਇਓ, ਮੰਗਾਉਣਾ ਜ਼ਰੂਰ ਚਾਹੀਦਾ, ਕਿਉਂਕਿ ਇੰਨੀ ਲੈਸ ਦੇ ਵਿੱਚ ਰਿਪੀਟ ਦੁਬਾਰਾ ਨਹੀਂ ਮਿਲਣੀ ਹੈਗੀ। ਲਓ ਜੀ, ਬਲੈਕ ਕਲਰ ਦੇ ਉੱਪਰ ਇਹ ਵੀ ਆਲ ਓਵਰ ਪ੍ਰਿੰਟਿੰਗ ਰਹੂਗੀ ਸਾਰੀ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਨਾਲ ਇਹਦੇ ਰਹੂਗਾ ਸੇਮ ਮੁਡਾਲ ਦਾ ਦੁਪੱਟਾ। ਆ ਲਓ ਜੀ, ਇਹਦੇ ਵਿੱਚ ਵੀ ਦੋ ਕਲਰ ਹੈਗੇ ਨੇ। ਆ ਲਓ ਜੀ, pure pashmina shimmer, Russia brand, blue colour ਦੇਖੋ ਇਹਦਾ, ਦੋ ਕਲਰ ਨੇ, ਦੋਨੇ ਕਲਰ ਬਹੁਤ ਸੋਹਣੇ ਨੇ। ਬਲੈਕ ਕਲਰ ਵੀ ਬਹੁਤ ਸੋਹਣਾ ਐਂਡ ਬਲੂ ਕਲਰ ਵੀ ਬਹੁਤ ਹੀ ਸੋਹਣਾ ਵਾ। ਨਾਲ ਇਹਦੇ ਵੀ ਸੇਮ ਤੁਹਾਨੂੰ ਮਿਲੂਗਾ ਮੁਡਾਲ ਦਾ ਹੀ ਦੁਪੱਟਾ। ਆ ਲਓ ਜੀ, ਨੈਕਸਟ ਸੂਟ ਦੇਖੋ, ਇਹ ਵੀ ਬਹੁਤ ਹੀ ਪਿਆਰੀ ਪ੍ਰਿੰਟਿੰਗ ਆ, ਬਹੁਤ ਹੀ ਸੋਹਣੀ। ਆ ਲਓ, ਲਾਈਟ ਕਲਰ ਆ, ਬਿਲਕੁਲ ਲਾਈਟ ਫਰੋਜ਼ੀ ਜ਼ਿਆਦਾ ਰਹੂਗੀ ਸਾਰਾ ਬੇਸ, ਤੇ ਉੱਪਰ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਜਿਹੜੀ ਮਰਜ਼ੀ ਇਸ ਚ ਵੀਅਰ ਕਰ ਲਓ। ਬਹੁਤ ਸੋਹਣਾ ਕਲਰ ਵੀ ਬਹੁਤ ਸੋਹਣਾ ਵਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਹੋਈ ਆ। ਇਹਦੇ ਨਾਲ ਵੀ ਸੇਮ ਤੁਹਾਨੂੰ ਮਿਲੂਗਾ। ਇਹ ਸਾਰੇ ਆਲ ਓਵਰ ਸੂਟ ਖੁੱਲ ਰਹੇ ਨੇ, ਜਿਹੜਾ ਮੈਚਿੰਗ ਹੋਊਗਾ ਮੈਂ ਜ਼ਰੂਰ ਰਿਪੀਟ ਕਰੂੰਗੀ ਉਹਨੂੰ। ਆ ਲਓ ਜੀ, ਇਹ ਹੈਗਾ ਵਾ ਨਾਲ ਇਹਦੇ ਦੁਪੱਟਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ ਜੀ। ਆ ਤੇ ਨਾਲ ਸੇਮ ਆਊਗਾ ਇਹਦੇ ਵੀ ਦੁਪੱਟਾ। ਨੈਕਸਟ ਹੈਗਾ ਜੀ ਪਰਪਲ ਸ਼ੇਡ, ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਆ, ਆਲ ਓਵਰ ਸੂਟ ਰਹੂਗਾ। ਲਓ ਜੀ, ਆਲ ਓਵਰ ਸੂਟ ਆ, ਨਾਲ ਹੈਗਾ ਇਸ ਤਰ੍ਹਾਂ ਦੁਪੱਟਾ।
ਆ ਲਓ, ਕੈਟਲੌਗ ਵਾਲੇ ਪੀਸ ਆ ਗਏ ਇਹ। ਇਹ ਵੀ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਗਰਲਿਸ਼ ਲੁੱਕ ਦੇ ਉੱਪਰ ਆ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੇਅਰ ਕਰੋ। ਬਿਲਕੁਲ ਹੀ ਲਾਈਟ weight ਆ, ਬਿਲਕੁਲ ਹੀ ਲਾਈਟ weight, ਕੋਈ ਭਾਰ ਨਹੀਂ, ਕੋਈ ਮੋਟੇ ਮੋਟੇ ਨਹੀਂ, ਕੋਈ ਹੈਵੀ ਨਹੀਂ, ਜਿਵੇਂ ਮਰਜ਼ੀ ਤੁਸੀਂ ਇਹਨੂੰ ਕੱਪੜੇ ਨੂੰ ਯੂਜ਼ ਕਰੋ। ਯਾਨੀ ਕਿ ਪੂਰਾ ਰਿਲੈਕਸ ਆ, ਕਿਉਂਕਿ ਬ੍ਰਾਂਡ ਦੀ ਕਲੈਕਸ਼ਨ ਆ ਤੇ ਪੂਰਾ ਪਿਓਰ ਦਾ ਸਾਰਾ ਸਟੱਫ ਰਹੂਗਾ। ਇਹ ਹੈਗੀ ਇਹਦੀ ਫਰੰਟ ਲੁੱਕ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਇਸ ਤਰ੍ਹਾਂ ਰਹੂਗਾ ਇਹਦਾ ਘੇਰੇ ਦੇ ਉੱਤੇ ਕੰਮ, ਨਾਲ ਇਹਦੇ ਆਊਗੀ ਪਲੇਨ ਬਾਟਮ ਤੇ ਨਾਲ ਇਹਦੇ ਸੇਮ ਆਊਗਾ ਜੀ ਦੁਪੱਟਾ। ਆ ਲਓ, ਡਿਜੀਟਲ ਰਹੂਗਾ ਇਹਦਾ ਸਾਰਾ ਦੁਪੱਟਾ। ਪਿਓਰ ਮੁਡਾਲ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ, ਲੰਬਾਈ ਚੌੜਾਈ ਪੂਰੀ ਪ੍ਰੋਪਰ ਤੇ ਸਿਰ ਤੇ ਰੁਕਣ ਵਾਲੀ, ਪੂਰੀ ਵਧੀਆ ਜਾਣੀ ਕਿ ਦੁਪੱਟੇ ਨੇ ਤੇ ਪੂਰਾ ਵਧੀਆ ਸੂਟਾਂ ਦਾ ਸਾਰੀ ਕਲੈਕਸ਼ਨ ਆ ਇਹ। ਆ ਲਓ, ਨੈਕਸਟ ਗ੍ਰੇ ਕਲਰ ਦੇ ਉੱਪਰ, ਇਹ ਡਾਰਕ ਗ੍ਰੇ ਕਲਰ ਦੇ ਉੱਪਰ ਆ। ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਆ, ਪ੍ਰਿੰਟਿੰਗ ਆ। ਸਾਈਡ ਤੇ ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਮਿਲੂਗੀ ਤੁਹਾਨੂੰ। ਫਰੰਟ ਬੈਕ ਇਹਨਾਂ ਸੂਟਾਂ ਦੇ ਸੇਮ ਰਹਿਣਗੇ ਜੀ ਤੇ ਨਾਲ ਇਹਨਾਂ ਦੇ ਸੇਮ ਬਲੈਕ ਗ੍ਰੇ ਦੀ ਬਾਟਮ ਆਊਗੀ ਤੇ ਨਾਲ ਆਊਗਾ ਸੇਮ ਪਿਓਰ ਮੁਡਾਲ ਦਾ ਦੁਪੱਟਾ। ਆ ਲਓ ਜੀ, ਨੈਕਸਟ ਹੈਗਾ ਗ੍ਰੇ ਕਲਰ ਦੇ ਉੱਪਰ। ਇਹ ਡਿਜ਼ਾਈਨ ਵੀ ਬਹੁਤ ਸੁਪਰ ਰਿਹਾ ਵਾ। ਇਹਦੇ ਵਿੱਚ ਹੁਣ ਸਿੰਗਲ ਕਲਰ ਹੀ ਮਿਲਿਆ ਵਾ, ਇਹਦੇ ਬਾਕੀ ਕਲਰ ਨਹੀਂ ਮਿਲੇ। ਗ੍ਰੇ ਕਲਰ ਦੇ ਉੱਪਰ ਆ। ਇਸ ਤਰ੍ਹਾਂ ਹੈਗੀ ਇਹਦੀ ਪ੍ਰਿੰਟਿੰਗ ਤੇ ਬੈਕ ਤੇ ਵੀ ਆਊਗਾ ਫਲਾਵਰ ਬਹੁਤ ਹੀ ਸੋਹਣਾ, ਬਾਹਾਂ ਦੇ ਉੱਪਰ ਵੀ ਫਲਾਵਰਿੰਗ ਆਊਗੀ। ਬਹੁਤ ਸੋਹਣੀ ਕਲੈਕਸ਼ਨ ਆ। ਫਟਾਫਟ ਬਸ ਆਪਣੇ ਆਰਡਰ ਕਰ ਦਿਓ, ਇਹ ਨਾ ਹੋਵੇ ਵੀ ਪਿਛਲੀ ਵੀਡੀਓ ਵਾਂਗੂ ਬਹੁਤ ਭੈਣਾਂ ਰਹਿ ਜਾਂਦੀਆਂ ਨੇ ਜਿਨ੍ਹਾਂ ਤੱਕ ਲੇਟ ਵੀਡੀਓ ਪਹੁੰਚਦੀ ਆ। ਤਾਂ ਹੀ ਕਹਿੰਦੇ ਹੁੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਰੱਖਿਆ ਕਰੋ, ਬੈਲ ਦਾ ਆਈਕਨ ਪ੍ਰੈਸ ਰੱਖਿਆ ਕਰੋ ਤਾਂ ਕਿ ਵੀਡੀਓ ਪੈਣ ਸਾਰ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਬਹੁਤ ਜਿਹੜੀਆਂ ਇਹ ਹੁੰਦੀਆਂ ਨੇ ਚੀਜ਼ਾਂ ਜਿਹੜੀਆਂ ਇੰਨੀਆਂ ਲੈਸ ਦੇ ਵਿੱਚ ਆਉਂਦੀਆਂ, ਤਾਂ ਕਿ ਹਰ ਭੈਣ ਤੱਕ ਇਹ ਪਹੁੰਚ ਸਕੇ, ਹਰ ਭੈਣ ਇਹਦੇ ਫਾਇਦੇ ਲੈ ਸਕੇ। ਜਦੋਂ ਬਾਅਦ ਦੇ ਵਿੱਚ ਤੁਸੀਂ ਮੈਸੇਜ ਕਰਦੇ ਹੋ ਤੇ ਸਟਾਕ ਕਲੀਅਰ ਹੋ ਜਾਂਦਾ, ਫਿਰ ਬਹੁਤ ਦੁੱਖ ਹੁੰਦਾ। ਆ ਲਓ ਜੀ, ਇਦਾਂ ਹੈਗਾ ਇਹਦਾ ਸਾਰਾ ਦੁਪੱਟਾ, ਗ੍ਰੇ ਕਲਰ ਦੇ ਵਿੱਚ ਹੈ ਦੁਪੱਟਾ। ਆ ਲਓ, ਨਾਲ ਪਿੰਕ ਦੇ ਉਸੇ ਤਰ੍ਹਾਂ ਸੇਮ ਫਲਾਵਰ ਬਣੇ ਹੋਏ ਆ ਦੁਪੱਟੇ ਦੇ ਵਿੱਚ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਪਿਆਰਾ ਜਿਹਾ ਕਲਰ ਆ। ਆ ਲਓ ਜੀ, ਇਦਾਂ ਹੈਗਾ ਜੀ ਨੈਕਸਟ ਵਾਲਾ ਸੂਟ। ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣੇ। ਪਿੰਕ ਕਲਰ ਦੇ ਨਾਲ ਕੰਟਰਾਸਟ ਆ ਤੇ ਨਾਲ ਇਹਦੇ ਸੇਮ ਆਊਗਾ ਪਿਓਰ ਮੋਡਾਲ ਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਸੋਹਣੇ ਸੂਟ ਨੇ।
ਫਟਾਫਟ ਸਕਰੀਨਸ਼ਾਟ ਲੈ ਕੇ ਕਰੀ ਚੱਲੋ। ਸੋਲਾਂ ਸੌ ਰੁਪਏ ਦਾ ਇੱਕ ਸੂਟ ਆ ਜੀ, ਤਿੰਨ ਹਜ਼ਾਰ ਦੇ ਦੋ ਨੇ। ਦੋ ਸੂਟ ਲਓਗੇ ਤਾਂ ਸਿਰਫ ਤਿੰਨ ਹਜ਼ਾਰ ਦੇ ਵਿੱਚ ਪੈਣਗੇ। ਬਸ ਫਟਾਫਟ ਸਕਰੀਨਸ਼ਾਟ ਕਰਨੇ ਆ। ਪਿਓਰ ਦਾ ਸਾਰਾ ਸਟਾਫ ਆ। ਦੋ ਹਜ਼ਾਰ ਸੇਲ ਦੇ ਵਿੱਚ ਵੀ ਅਠਾਰਾਂ ਸੌ ਤੋਂ ਘੱਟ ਕਿਤੋਂ ਨਹੀਂ ਮਿਲਣੇ ਹੈਗੇ। ਤੇ ਤੁਸੀਂ ਵੀ ਦੇਖਦੇ ਹੋ, ਹਰ ਵੀਡੀਓ ਨੂੰ ਦੇਖਦੇ ਹੋ, ਪਰ ਇੰਨੀ ਲੈਸ ਦੇ ਵਿੱਚ ਕਿਤੋਂ ਨਹੀਂ ਮਿਲਣੇ ਜਿੰਨੀ ਲੈਸ ਦੇ ਵਿੱਚ ਅਸੀਂ ਇਹ ਸੂਟ ਲੈ ਕੇ ਆਏ। ਆ ਲਓ ਜੀ, ਇਸ ਤਰ੍ਹਾਂ ਰਹੂਗੀ ਇਹਦੀ ਪ੍ਰਿੰਟਿੰਗ, ਬਹੁਤ ਸੋਹਣਾ। ਸਾਰੀ ਡਿਜੀਟਲ ਜੀ ਸ਼ਰਟ ਆ, ਪੱਲੇ ਦੇ ਉੱਪਰ ਇਸ ਤਰ੍ਹਾਂ ਕੰਮ ਮਿਲੂਗਾ ਤੁਹਾਨੂੰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਫਲਾਵਰ ਮਿਲੂਗਾ ਇੱਕ ਸਾਈਡ ਤੇ ਬਾਂਹ ਬਾਂਹ ਦੇ ਉੱਪਰ। ਨਾਲ ਇਹਦੇ ਸੇਮ ਆਊਗੀ ਪਲੇਨ ਬਾਟਮ ਸਾਰੀ ਡਿਜੀਟਲ, ਤੇ ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਪਿਓਰ ਚਨੂਨ ਦਾ ਆਊਗਾ। ਪਿਓਰ ਚਨੂਨ ਦਾ ਦੁਪੱਟਾ ਮਿਲੂਗਾ ਤੁਹਾਨੂੰ ਇਹਦੇ ਨਾਲ, ਬਹੁਤ ਹੀ ਸੋਹਣਾ। ਆ ਲਓ ਜੀ, ਇਹ ਸਿੰਗਲ ਪੀਸ ਆ ਜਿਹੜਾ ਪਿਓਰ ਚਨੂਨ ਦੇ ਦੁਪੱਟੇ ਦੇ ਨਾਲ ਆ। ਲਓ ਜੀ, ਨੈਕਸਟ ਪੀਸ ਮਿਲੂਗਾ ਇਸ ਤਰ੍ਹਾਂ ਤੁਹਾਨੂੰ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰਾ, ਰਸਟ ਕਲਰ ਦੇ ਉੱਪਰ ਆ ਰਹੀ। ਇਹਦੇ ਨਾਲ ਦਾ ਆਪਾਂ ਬਲੈਕਿਸ਼ ਗ੍ਰੇ ਜਿਹਾ ਇੱਕ ਪੀਸ ਵੀ ਖੋਲਿਆ ਸੀ, ਉਹਦੇ ਵਿੱਚ ਹੀ ਸੇਮ ਕਲਰ ਆ ਇਹ ਰਸਟ ਕਲਰ। ਡਿਜ਼ਾਈਨਿੰਗ, ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਹੀ ਜ਼ਿਆਦਾ ਪਿਆਰੀ ਆ। ਤੇ ਨਾਲ ਇਹਦੇ ਸੇਮ ਆਊਗੀ ਰਸਟ ਕਲਰ ਦੀ ਪਲੇਨ ਬਾਟਮ ਤੇ ਨਾਲ ਆਊਗਾ ਇਹਦੇ ਸੇਮ ਦੁਪੱਟਾ। ਆ ਲਓ ਜੀ, ਸਰਦੀਆਂ ਦਾ ਲਾਸਟ ਸਟਾਕ ਹੈ, ਇਹ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਸਟਾਕ ਨਹੀਂ ਸਾਡੇ ਕੋਲ ਹੈਗਾ, ਯਾਨੀ ਕਿ ਪਸ਼ਮੀਨੇ ਦੇ ਵਿੱਚ ਤੁਹਾਨੂੰ ਕੁਝ ਨਹੀਂ ਮਿਲਣਾ ਇਸ ਤੋਂ ਬਾਅਦ। ਇਹ ਲਾਸਟ ਵੀਡੀਓ ਪਿਓਰ ਪਸ਼ਮੀਨੇ ਦੇ ਉੱਪਰ ਆ। ਸੋ ਜਿਹੜੀਆਂ ਭੈਣਾਂ ਨੇ ਇਹਨਾਂ ਦੇ ਫਾਇਦੇ ਲੈਣੇ ਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਚਾਹੇ ਇੱਕ ਸੂਟ ਮੰਗਾਓ, ਦੋ ਮੰਗਾਓ, ਚਾਰ ਮੰਗਾਓ, ਜਿੰਨੇ ਮਰਜ਼ੀ ਤੁਸੀਂ ਆਰਡਰ ਕਰ ਸਕਦੇ ਹੋ, ਪਰ ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਣਗੇ ਜੀ, ਉਹਨਾਂ ਨੂੰ ਇਹ ਵਾਲੇ ਸੂਟ ਮਿਲ ਜਾਣਗੇ। ਆ ਲਓ, ਇਹ ਹੈਗਾ ਬਲੂ ਕਲਰ ਦੇ ਉੱਪਰ, ਇਹ ਵੀ ਆਲ ਓਵਰ ਰਹੂਗਾ, all over print, all over suit ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਇਹਦੇ ਸੇਮ ਰਹੂਗੀ ਮੁਡਾਲ ਦਾ ਦੁਪੱਟਾ ਇਹਦਾ। ਆ ਲਓ ਜੀ, ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ। ਆ ਲਓ ਜੀ, ਇਹ ਵੀ ਆਲ ਓਵਰ ਆ।
ਪਿਓਰ ਪਸ਼ਮੀਨੇ ਦੇ ਉੱਪਰ ਨੇ ਇਹ, ਤੇ ਸੇਮ ਟੈਗਿੰਗ ਮੈਂ ਤੁਹਾਨੂੰ ਦਿਖਾਈ ਰਹੀ ਹਾਂ ਕਿ ਸਾਰਿਆਂ ਦੇ ਨਾਲ ਤੁਹਾਨੂੰ ਟੈਗ ਲੱਗੇ ਮਿਲਣਗੇ। ਰਸ਼ੀਆ ਬ੍ਰਾਂਡ ਦੇ ਨੇ ਇਹ, ਬਹੁਤ ਹੀ ਸੋਹਣੀ। ਤੇ ਬਾਕੀ ਸੈਕਿੰਡ ਇਹਦੀ ਇਹ ਆ ਕਿ ਬਹੁਤ ਸੋਹਣੀ ਫਰੈਗਨੈਂਸ ਆਉਂਦੀ ਹੈ ਇਹਨਾਂ ਦੇ ਵਿੱਚੋਂ, ਜਦੋਂ ਵੀ ਕੱਪੜਾ ਖੋਲਦਾ ਇੰਨੀ ਸੋਹਣੀ ਫਰੈਗਨੈਂਸ, ਕਿਉਂਕਿ ਇਹਨਾਂ ਦੇ ਵਿੱਚ ਧਾਗਾ ਹੀ ਇਸ ਤਰ੍ਹਾਂ ਦਾ ਚੱਲਿਆ ਹੁੰਦਾ ਵਾ ਕਿ ਉਹਦੀ ਇੱਕ ਅਲੱਗ ਜਿਹੀ ਫਰੈਗਨੈਂਸ ਹੁੰਦੀ ਆ। ਰਸ਼ੀਆ ਦੇ ਜਦੋਂ ਵੀ ਕੋਈ ਵੀ ਫੈਬਰਿਕ ਜਿਵੇਂ ਸ਼ਿਮਰ ਆਉਂਦੀ ਆ, ਉਹਦੀ ਵੀ ਬਹੁਤ ਸੋਹਣੀ ਜਾਣੀ ਕਿ ਫਰੈਗਨੈਂਸ ਆਉਂਦੀ ਆ ਸੂਟ ਚੋਂ। ਉਸੇ ਤਰ੍ਹਾਂ ਹੀ ਇਹ ਪਿਓਰ ਪਸ਼ਮੀਨੇ ਦੇ ਸੂਟਾਂ ਚੋਂ ਵੀ ਬਹੁਤ ਸੋਹਣੀ ਫਰੈਗਨੈਂਸ ਆਉਂਦੀ ਆ। ਪ੍ਰਿੰਟਿੰਗ ਤਾਂ ਲਾਜਵਾਬ ਹੈਗੀ ਆ, ਕੱਪੜਾ ਬਹੁਤ ਹੀ ਸੋਹਣਾ, ਬਹੁਤ ਪਿਆਰਾ। ਲਓ ਜੀ, ਨਾਲ ਸੇਮ ਦੁਪੱਟਾ, ਤੇ ਦੁਪੱਟਿਆਂ ਦੀ ਲੰਬਾਈ ਚੌੜਾਈ ਪੂਰੀ ਪ੍ਰੋਪਰ ਤੁਹਾਨੂੰ ਮਿਲੂਗੀ, ਪੂਰੀ ਪ੍ਰੋਪਰ। ਦੋ ਕਲਰ ਨੇ ਇਹਦੇ ਵਿੱਚ, ਦੋਨੇ ਕਲਰ ਬਹੁਤ ਸੋਹਣੇ ਨੇ। ਇਹ ਪਰਪਲ ਬੈਂਗਣੀ ਜਿਹਾ ਸ਼ੇਡ ਆ, ਇਹ ਵੀ ਬਹੁਤ ਪਿਆਰਾ ਵਾ। ਐਂਡ ਸੈਕੰਡ ਕਲਰ ਇਹਦੇ ਵਿੱਚ ਹੈਗਾ ਜੀ ਕਾਫੀ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਦੁਪੱਟਾ, ਕਾਫੀ ਮਹਿਰੂਨ ਜਿਹਾ ਸ਼ੇਡ ਆ ਇਹ। ਸੀਗੀ ਮੇਰੀ ਅੱਜ ਦੀ ਕਲੈਕਸ਼ਨ, ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਆ ਤੇ ਬਹੁਤ ਹੀ ਬੈਨੀਫਿਟ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਇਹੀ ਨੰਬਰ ਦੇ ਉੱਪਰ ਪਲੀਜ਼ ਤੁਸੀਂ ਆਰਡਰ ਸੈਂਡ ਕਰਨਾ, ਅਦਰ ਕਿਸੇ ਨੰਬਰ ਤੇ ਸੈਂਡ ਨਹੀਂ ਕਰਨਾ ਹੈਗਾ। ਕਈ ਵਾਰੀ ਕਈ ਭੈਣਾਂ ਕੋਲ ਮੇਰਾ ਦੂਸਰਾ ਨੰਬਰ ਹੁੰਦਾ, ਉਹ ਤੇ ਆਰਡਰ ਅਸੀਂ ਨਹੀਂ ਲੈਂਦੇ, ਉਹ ਤੋਂ ਆਰਡਰ ਦਾ ਪਤਾ ਵੀ ਨਹੀਂ ਲੱਗਦਾ। ਕਈ ਭੈਣਾਂ ਦੇ ਆਰਡਰ ਰਹਿ ਜਾਂਦੇ ਨੇ ਸੂਟ, ਜਾਂ ਅਸੀਂ ਕਿਤੇ ਹੋਰ ਸੇਲ ਕਰ ਦਿੰਦੇ ਹਾਂ। ਸੋ ਤਾਂ ਕਰਕੇ ਮੇਰੀ ਰਿਕੁਐਸਟ ਹੀ ਆ, ਪਲੀਜ਼ ਤੁਸੀਂ ਇਹੀ ਨੰਬਰ ਦੇ ਉੱਤੇ ਆਰਡਰ ਸੈਂਡ ਕਰਨੇ ਆ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।